ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab police constable 2025 ਦੇ ਬੱਚਿਆਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ ਕਿ ਜਿਹੜੀ ਬੱਚਿਆਂ ਦੀ ਡਿਮਾਂਡ ਸੀ ਉਹ Punjabpolice ਤੇ ਪੰਜਾਬ ਸਰਕਾਰ ਦੁਆਰਾ ਹੁਣ ਮੰਨ ਲਈ ਗਈ ਆ, ਕਿਉਂਕਿ ਪੰਜਾਬ ਦੇ ਵਿੱਚ ਵੈਦਰ ਕੰਡੀਸ਼ਨ ਖਰਾਬ ਹੋਣ ਤੇ ਫਲੱਡ ਆਉਣ ਕਰਕੇ, ਪਾਣੀ ਜ਼ਿਆਦਾ ਹੋਣ ਕਰਕੇ Punjab police constable 2025 ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਲਈ ਕੁਛ ਮੁਸ਼ਕਲਾਂ ਆ ਰਹੀਆਂ ਸੀਗੀਆਂ ਉਹਨਾਂ ਦੇ ਫਿਜ਼ੀਕਲ ਲਈ। ਅਤੇ ਜਿਹੜੇ ਬੱਚੇ ਡਿਮਾਂਡ ਕਰ ਰਹੇ ਸੀ ਕਿ ਜਿਹੜੇ Punjabpolice ਦੇ ਹੁਣ ਟਰਾਇਲ ਨੇ ਉਹ ਫਿਜ਼ੀਕਲ ਹੈ ਉਹ ਪੋਸਟਪੋਨ ਹੋਣੇ ਚਾਹੀਦੇ ਹੈ। ਤਾਂ ਇਹਨਾਂ ਸਾਰਿਆਂ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਅਤੇ Punjabpolice ਨੇ ਜਿਹੜਾ ਆਪਣਾ ਫੈਸਲਾ ਲਿਆ, ਜਿਹਦੇ ਲਈ ਅਸੀਂ ਪੰਜਾਬ ਸਰਕਾਰ ਅਤੇ Punjabpolice ਦੇ ਬਹੁਤ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਦੇ ਬੱਚਿਆਂ ਦੀ ਇਸ ਮੰਗ ਨੂੰ ਮੰਨਿਆ ਗਾ ਅਤੇ ਆਪਣੇ ਜਿਹੜੇ ਤੁਹਾਡੇ ਫਿਜ਼ੀਕਲ ਹੋਣੇ ਆ ਉਹਨਾਂ ਨੂੰ ਪੋਸਟਪੋਨ ਕਰ ਦਿੱਤਾ ਗਿਆ। ਇਹ ਕਿੰਨੇ ਸਮੇਂ ਲਈ ਪੋਸਟਪੋਨ ਕਰਿਆ ਗਿਆ ਅਤੇ ਇਹ ਅਫੀਸ਼ੀਅਲ ਹੈ ਜਾਂ ਨਹੀਂ, ਇਹ ਮੈਂ ਤੁਹਾਨੂੰ ਜਿਹੜਾ ਹੈਗਾ ਸਾਰਾ ਪ੍ਰੂਫ ਅੱਗੇ ਜਾ ਕੇ ਦਿੰਦਾ, ਕਿਉਂਕਿ ਜਿਹੜਾ ਆਪਣੇ ਸਕਰੀਨਸ਼ਾਟ ਲਾਇਆ ਹੋਇਆ ਮੈਂ ਤੁਹਾਨੂੰ ਇੱਕ ਵੱਡੀ ਇਮੇਜ ਕਰਕੇ ਦਿਖਾਉਣਾ। ਇਹ ਆਪਾਂ ਪ੍ਰੋਪਰ ਮਤਲਬ ਕਿ Punjabpolice ਦੀ ਸਾਈਟ ਤੋਂ ਆਪਾਂ ਕੈਪਚਰ ਕਰਿਆ ਹੋਇਆ, ਠੀਕ ਹੈ। ਅਤੇ ਪਹਿਲਾਂ ਜਿਹੜੀ ਅਪਡੇਟ ਆਈ ਹੋਈ ਸੀ ਕਿ ਸੈਪਟੰਬਰ ਦੇ ਜਿਹੜੇ ਤੁਹਾਡੇ ਸੈਕਿੰਡ ਵੀਕ ਤੱਕ ਟਰਾਇਲ ਸ਼ੁਰੂ ਹੋ ਜਾਣਗੇ ਅਤੇ ਪਹਿਲੇ ਵੀਕ ਤੁਹਾਡੀ ਅਪਡੇਟ ਆ ਜਾਊਗੀ, ਉਹ ਹੁਣ ਮਤਲਬ ਕਿ ਸਟੇਟਮੈਂਟ ਵਾਪਸ ਲਈ ਗਈ ਆ। ਅਤੇ ਜਿਹੜੀ ਹੁਣ ਸਟੇਟਮੈਂਟ ਨਵੀਂ Punjabpolice ਦੀ ਸਾਈਟ 'ਤੇ ਅਪਡੇਟ ਹੋਈ ਆ ਕਿ ਜਿਹੜੇ ਤੁਹਾਡੇ ਅਕਤੂਬਰ ਦੇ ਵਿੱਚ ਨੇ ਮਤਲਬ ਕਿ ਤੁਹਾਡੇ ਟਰਾਇਲ ਵੀ ਸਟਾਰਟ ਹੋ ਜਾਣਗੇ, ਤੁਹਾਡੀ ਅਪਡੇਟ ਵੀ ਆ ਜਾਊਗੀ ਅਕਤੂਬਰ ਦੇ ਫਸਟ ਵੀਕ ਤੋਂ, ਤੁਸੀਂ ਮੰਨ ਕੇ ਚੱਲੋ। ਅਤੇ ਹੁਣ ਆਪਣੇ ਕੋਲ ਸੈਪਟੰਬਰ ਦਾ ਮਹੀਨਾ ਜਿਹੜਾ ਪਹਿਲਾਂ ਸਾਰਾ ਤਕਰੀਬਨ ਤਕਰੀਬਨ ਪਿਆ, ਮੀਂਹ ਜਿਹੜਾ ਹੈਗਾ ਹੁਣ ਬਾਰਿਸ਼ਾਂ ਹੋ ਰਹੀਆਂ ਨੇ, ਪਾਣੀ ਹੋ ਰਿਹਾ ਹੈ। ਇਹ ਪੰਜਾਬ ਦੇ ਵਿੱਚ 3 ਜਾਂ 4 ਦਿਨਾਂ ਤੱਕ ਮੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਰੱਬ ਕਰੇ ਇਹ ਹਾਲਾਤ ਸਾਰੇ ਠੀਕ ਹੋ ਜਾਣ ਅਤੇ ਬੱਚਿਆਂ ਨੂੰ ਜਿਹੜਾ ਹੈਗਾ ਉਹਦਾ ਫਿਜ਼ੀਕਲ ਲਈ ਦੁਬਾਰੇ ਜਿਹੜਾ ਟਾਈਮ ਮਿਲੇ, ਠੀਕ ਹੈ। ਅਤੇ ਇਹ ਜਿਹੜੀ Punjabpolice ਦੀ ਆਪਾਂ ਇੱਕ ਵਧੀਆ ਚੀਜ਼ ਮੰਨਦੇ ਹਾਂ ਕਿ ਉਹਨਾਂ ਨੇ ਬੱਚਿਆਂ ਦੀ ਜਿਹੜੀ ਮੰਗ ਨੂੰ, ਸਰਕਾਰ ਨੇ ਇਸ ਮੰਗ ਨੂੰ ਕੰਪਲੀਟ ਕਰਿਆ ਅਤੇ ਬੱਚਿਆਂ ਦੇ ਜਿਹੜੇ ਹਾਲਾਤਾਂ ਨੂੰ ਸਮਝਿਆ, ਕਿਉਂਕਿ ਪੰਜਾਬ ਦੇ ਵਿੱਚ 8-9 ਜ਼ਿਲ੍ਹਿਆਂ ਦੇ ਵਿੱਚ ਪਾਣੀ ਆਇਆ ਹੋਇਆ ਅਤੇ ਉਹ 8-9 ਜ਼ਿਲ੍ਹਿਆਂ ਦੇ ਬੱਚਿਆਂ ਲਈ ਮਤਲਬ ਕਿ ਫਿਜ਼ੀਕਲ ਲਈ ਤਿਆਰੀ ਕਰਨਾ ਹੁਣ ਬਹੁਤ ਮੁਸ਼ਕਿਲ ਹੈ, ਕਿਉਂਕਿ ਘੱਟੋ ਘੱਟ ਤੁਸੀਂ ਲਾ ਲਓ ਵੀ ਅਗਸਤ 20-22 ਤੋਂ ਮੀਂਹ ਪੈ ਰਿਹਾ, ਘੱਟੋ ਘੱਟ 15 ਦਿਨ ਹੋ ਚੁੱਕੇ ਨੇ, 10 ਤੋਂ 12 ਦਿਨ ਜਿਹੜੇ ਹੈਗੇ ਹੋ ਚੁੱਕੇ ਹੈ ਮੀਂਹ ਪੈਂਦੇ ਨੂੰ, ਬਾਰਿਸ਼ਾਂ ਹੁੰਦੇ ਨੂੰ, ਅਤੇ ਨਾ ਹੀ ਫਿਜ਼ੀਕਲ ਲਈ ਮਤਲਬ ਕਿ ਬੱਚਿਆਂ ਨੂੰ ਤਿਆਰ ਹੋਣ ਲਈ ਟਾਈਮ ਮਿਲ ਰਿਹਾ ਅਤੇ ਨਾ ਹੀ ਉਹਨਾਂ ਕੋਲ ਇੰਨਾ ਉਹ ਵੀ ਇਸ ਚੀਜ਼ ਵੱਲ ਜਾਣ, ਠੀਕ ਹੈ। ਉਹਨਾਂ ਨੇ ਆਪਣੇ ਘਰ ਵੀ ਦੇਖਣੇ, ਕਿਉਂਕਿ ਬੱਚੇ ਜਿਹੜੇ 8-9 ਜ਼ਿਲ੍ਹਿਆਂ ਦੇ ਵਿੱਚ ਪਾਣੀ ਆਇਆ, ਲੋਕਾਂ ਦੇ ਛੱਤਾਂ ਦੇ ਉੱਪਰ ਪਾਣੀ ਆਇਆ ਹੋਇਆ, ਠੀਕ ਹੈ। ਇਸ ਲਈ ਜਿਹੜਾ ਇਹ ਜ਼ਰੂਰੀ ਵੀ ਸੀ ਇੱਕ ਕਦਮ, ਇੱਕ ਸਟੈਪ ਇਹ ਮਤਲਬ ਕਿ ਸਰਕਾਰ ਦੁਆਰਾ, ਮਹਿਕਮੇ ਦੁਆਰਾ, Punjabpolice ਮਹਿਕਮੇ ਦੁਆਰਾ ਇਹ ਸਟੈਪ ਲੈਣਾ ਜ਼ਰੂਰੀ ਵੀ ਸੀ। ਹੁਣ ਤੁਸੀਂ ਇੱਥੇ ਦੇਖ ਹੀ ਸਕਦੇ ਹੋ ਕਿ ਜਿਹੜਾ ਇਹ Punjabpolice ਦੀ ਜਿਹੜੀ ਸਾਈਟ ਆ ਉਹਦੇ ਉੱਪਰ ਅਪਡੇਟ ਆਈ ਹੋਈ ਕਿ first week of September, October, sorry October ਦੇ ਵਿੱਚ ਜਿਹੜੀ ਤੁਹਾਡੀ ਅਪਡੇਟ ਨੈਕਸਟ ਆ ਜਾਊਗੀ। ਤੁਹਾਡੇ ਇਹ ਹੋ ਸਕਦਾ ਕਿ ਅਕਤੂਬਰ ਦੇ ਸੈਕਿੰਡ ਵੀਕ ਤੋਂ ਸਟਾਰਟ ਹੋ ਜਾਣਾ, ਠੀਕ ਹੈ, ਚਾਹੇ ਸੈਕਿੰਡ ਵੀਕ ਫਸਟ ਵੀਕ ਤੱਕ ਮਤਲਬ ਕਿ ਤੁਹਾਡੀ ਅਪਡੇਟ ਆਏ ਸੈਕਿੰਡ ਵੀਕ ਤੋਂ ਸਟਾਰਟ ਹੋ ਜਾਣਾ, ਸੈਕਿੰਡ ਵੀਕ ਅਪਡੇਟ ਆ ਜੇ ਥਰਡ ਵੀਕ ਜਾਂ ਫੋਰਥ ਵੀਕ ਦੇ ਵਿੱਚ ਸਟਾਰਟ ਹੋ ਜਾਣਾ। ਮਤਲਬ ਕਿ ਹੁਣ ਅਕਤੂਬਰ ਦੇ ਇੱਕ ਮਹੀਨਾ ਤੁਹਾਡੇ ਕੋਲ ਤਕਰੀਬਨ ਤਕਰੀਬਨ ਪੂਰਾ ਤੁਹਾਡੇ ਕੋਲ ਤਿਆਰੀ ਕਰਨ ਨੂੰ, ਫਿਜ਼ੀਕਲ ਦੀ ਤਿਆਰੀ ਕਰਨ ਨੂੰ ਪਿਆ। ਅਤੇ ਮੀਂਹ ਵੀ ਅਸੀਂ ਉਮੀਦ ਕਰਦੇ ਹਾਂ, ਅਸੀਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ, ਵਾਹਿਗੁਰੂ ਜੀ ਅੱਗੇ, ਕਿ ਜਿਹੜਾ ਹੈਗਾ ਮੀਂਹ ਆਪਾਂ ਇਹ ਪੰਜਾਬ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਪਾਣੀ ਦਾ ਇਸ ਦਾ ਖਾਤਮਾ ਹੋਵੇ ਅਤੇ ਮਤਲਬ ਕਿ ਜਿਹੜਾ ਮਤਲਬ ਕਿ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਮੌਸਮ ਸਾਫ਼ ਹੋ ਜੇ, ਠੀਕ ਹੈ। ਅਤੇ ਹੁਣ ਜਿਹੜੇ ਬੱਚਿਆਂ ਦੀਆਂ ਮਤਲਬ ਕਿ ਉਮੀਦਾਂ ਸੀ, ਜਿਹੜੇ ਬੱਚਿਆਂ ਨੂੰ ਉਹਨਾਂ ਉਮੀਦਾਂ ਦੇ ਮਤਲਬ ਕਿ ਹੁਣ ਉਹਨਾਂ ਨੂੰ ਸਹੀ ਟਾਈਮ ਮਿਲ ਗਿਆ, ਹੁਣ ਉਹ ਆਪਦੀ ਤਿਆਰੀ ਵੀ ਕਰ ਲੈਣਗੇ ਅਤੇ ਜਿਹੜੇ ਆਪਦੇ ਕੁਛ ਹਾਲਾਤ ਖਰਾਬ ਸੀ, ਉਹ ਵੀ ਇਸ ਚੀਜ਼ ਨੂੰ ਸੁਧਾਰ ਲੈਣਗੇ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਇਨਫੋਰਮੇਸ਼ਨ ਸੀ, ਇੰਨੀ ਸੀ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੀ ਇਨਫੋਰਮੇਸ਼ਨ ਆ ਜਿਹੜੀ ਤੁਹਾਨੂੰ ਚੰਗੀ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.